ਕੱਲ ਪੰਜਾਬੀਓ, ਮੈਂ ਕੁਲਦੀਪ ਖੁਖੁਰਾਣਾ ਅੱਜ ਖਖਰਾਣੇ ਪਿੰਡ ਦੇ ਗਰਾਊਂਡ ਦੇ ਵਿੱਚ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿ ਕਿਵੇਂ ਗਰਾਊਂਡ ਦੇ ਵਿੱਚ ਨੌਜਵਾਨੀ ਦੀ ਭੀੜ ਲੱਗੀ ਹੋਈ ਆ। ਨੌਜਵਾਨੀ ਆ ਜਿਹੜੀ ਕ੍ਰਿਕਟ ਦਾ ਮੈਚ ਖੇਡਿਆ ਜਾ ਰਿਹਾ। ਵੱਖ-ਵੱਖ ਪਿੰਡਾਂ ਦੇ ਵਿੱਚੋਂ ਨੌਜਵਾਨ ਆ ਜਿਹੜੇ ਖਖਰਾਣੇ ਗਰਾਊਂਡ ਦੇ ਵਿੱਚ ਪਹੁੰਚੇ ਆ। ਇਹ ਅੱਜ ਦੀ ਲੋੜ ਆ, ਸਾਡੇ ਪੰਜਾਬ ਦੇ ਹਾਲਾਤਾਂ ਨੂੰ ਸਮਝਦਿਆਂ ਹੋਇਆਂ ਪੰਜਾਬ ਦੀ ਲੋੜ ਆ ਕਿ ਕਿਵੇਂ ਪੰਜਾਬ ਦੀ ਜਵਾਨੀ ਤੇ ਕਿਵੇਂ ਪੰਜਾਬ ਦੀ ਕਿਸਾਨੀ ਨੂੰ, ਚਾਹੇ ਸੂਬਾ ਸਰਕਾਰਾਂ ਹੋਣ ਚਾਹੇ ਸੈਂਟਰ ਗੌਰਮੈਂਟ ਹੋਵੇ, ਕਿਵੇਂ ਉਹਨਾਂ ਨੇ ਸਾਡੇ ਪੰਜਾਬ ਦੀ ਜਵਾਨੀ ਤੇ ਕਿਸਾਨੀ ਨੂੰ ਤਬਾਹ ਕਰਨ ਦੇ ਲਈ, ਕਿਵੇਂ ਖੇਤੀ ਨੂੰ ਤਬਾਹ ਕਰਨ ਦੇ ਲਈ ਵੱਖ-ਵੱਖ ਤਰ੍ਹਾਂ ਦੇ ਕਾਨੂੰਨ ਲਿਆਂਦੇ, ਜਵਾਨੀ ਨੂੰ ਤਬਾਹ ਕਰਨ ਦੇ ਲਈ ਨਵੀਆਂ-ਨਵੀਆਂ ਪਾਲਿਸੀਆਂ ਬਣਾਈਆਂ ਗਈਆਂ। ਚਾਹੇ ਉਹ ਸਭ ਤੋਂ ਪਹਿਲਾਂ ਜਵਾਨੀ ਨੂੰ ਖੇਤਾਂ ਦੇ ਵਿੱਚੋਂ ਵੱਖ ਕੀਤਾ ਗਿਆ, ਕਿਉਂਕਿ ਖੇਤੀ ਮੁਨਾਫੇਮੰਦ ਧੰਦਾ ਨਹੀਂ ਰਿਹਾ ਤੇ ਕੋਈ ਵੀ ਕਿਸਾਨ ਆ ਜਿਹੜਾ ਆਪਦੇ ਪੁੱਤ ਨੂੰ ਆ ਜਿਹੜਾ ਖੇਤ ਦੇ ਨਾਲ ਨਹੀਂ ਜੋੜਦਾ ਗਾ। ਇਸ ਕਰਕੇ ਖੇਤ ਦੇ ਵਿੱਚੋਂ ਸਭ ਤੋਂ ਪਹਿਲਾਂ ਜਵਾਨੀ ਆ ਜਿਹੜੀ ਖੇਤਾਂ ਤੋਂ ਦੂਰ ਹੋਈ। ਉਸ ਤੋਂ ਬਾਅਦ ਜਵਾਨੀ ਨੂੰ ਦੂਰ ਕਰਨ ਦਾ ਕਾਲਜ ਤੇ ਸਕੂਲਾਂ ਦੇ ਵਿੱਚੋਂ ਜਵਾਨੀ ਨੂੰ ਦੂਰ ਕੀਤਾ ਗਿਆ, ਕਿਉਂਕਿ ਕਾਲਜ ਤੇ ਸਕੂਲ ਸਰਕਾਰੀ ਆ ਜਿਹੜੇ ਬਿਲਕੁਲ ਫੇ ਹੋ ਫੇਲ ਹੋ ਚੁੱਕੇ ਆ ਤੇ ਪ੍ਰਾਈਵੇਟ ਕਾਲਜ ਤੇ ਸਕੂਲ ਲਿਆਂਦੇ ਗਏ, ਜਿੱਥੇ ਜਵਾਨੀ ਆ ਜਿਹੜੀ ਦਰਮਿਆਨੀ ਜ- ਜਵਾਨੀ ਆ ਜਿਹੜੀ ਮਜ਼ਦੂਰ ਜਾਂ ਦੋ ਚਾਰ ਕਿੱਲੇ ਵਾਲੇ ਕਿਸਾਨ ਦਾ ਪੁੱਤ ਉਹਨਾਂ ਮਹਿੰਗੇ ਕਾਲਜਾਂ ਦੇ ਵਿੱਚ ਡਿਗਰੀਆਂ ਨਹੀਂ ਲੈ ਸਕਦਾ, ਉਹਨਾਂ ਮਹਿੰਗੇ ਸਕੂਲਾਂ ਦੇ ਵਿੱਚ ਪੜ੍ਹ ਨਹੀਂ ਸਕਦਾ। ਉਦੋਂ ਬਾਅਦ ਜਵਾਨੀ ਨੂੰ ਆ ਜਿਹੜਾ ਇਹਨਾਂ ਗਰਾਊਂਡਾਂ ਦੇ ਵਿੱਚੋਂ ਦੂਰ ਕੀਤਾ ਗਿਆ। ਚਿੱਟੇ ਵਰਗੀਆਂ ਚਿੱਟੇ ਵਰਗਾ ਨਸ਼ਾ ਲਿਆ ਕੇ ਪੰਜਾਬ ਦੀ ਜਵਾਨੀ ਨੂੰ ਤਬਾਹ ਕਰਨ ਦੇ ਲਈ ਇਹਨਾਂ ਗਰਾਊਂਡਾਂ ਦੇ ਵਿੱਚੋਂ ਦੂਰ ਕੀਤਾ ਗਿਆ। ਜਿਹੜੀ ਬਚੀ ਖੁਸ਼ੀ ਜਵਾਨੀ ਆ ਉਹਨੂੰ ਵਿਦੇਸ਼ਾਂ ਨੂੰ ਕੂਚ ਕਰਾਇਆ ਗਿਆ ਤਾਂ ਕਿ ਪੰਜਾਬ ਦੀ ਜਵਾਨੀ ਆ ਜਿਹੜੀ ਪੈਰਾਂ ਸਿਰ ਖੜੀ ਨਾ ਹੋ ਸਕੇ, ਕਿਉਂਕਿ ਇਹਨਾਂ ਚਾਹੇ ਸੈਂਟਰ ਗੌਰਮੈਂਟ ਹੋਵੇ ਚਾਹੇ ਰਾਜ ਗੌਰਮੈਂਟ ਹੋਵੇ, ਉਹਨਾਂ ਨੂੰ ਇਸ ਚੀਜ਼ ਦਾ ਡਰ ਆ ਕਿ ਕਿਤੇ ਪੰਜਾਬ ਦੀ ਜਵਾਨੀ ਆਪਦੇ ਪੁਰਖਾਂ ਨੂੰ ਯਾਦ ਕਰਕੇ ਉਸੇ ਤਰ੍ਹਾਂ ਖੜੀ ਨਾ ਹੋ ਜਾਵੇ ਤੇ ਪੰਜਾਬ ਨੂੰ ਦੁਬਾਰਾ ਆਪਦੇ ਪੈਰਾਂ ਸਿਰ ਖੜੀ ਨਾ ਕਰ ਜਾਵੇ, ਕਿਉਂਕਿ ਜਵਾਨੀ ਆ ਜਿਹੜੀ ਚੌਥਾ ਥੰਮ੍ਹ ਮੰਨਿਆ ਜਾਂਦਾ ਕਿਸੇ ਵੀ ਮੁਲਕ ਦਾ, ਕਿਉਂਕਿ ਜਵਾਨੀ ਆ ਜਿਹੜਾ ਕੁਛ ਵੀ ਆ ਜਿਹੜਾ ਕਰ ਸਕਦੀ ਆ। ਇਸ ਕਰਕੇ ਸਰਕਾਰ ਨੇ ਜਵਾਨੀ ਨੂੰ ਮਾਰਨ ਦੇ ਲਈ ਹਰ ਤਰ੍ਹਾਂ ਦੀ ਚਾਲ ਆ ਜਿਹੜੀ ਚੱਲੀ ਆ। ਪਰ ਸਮੇਂ ਦੇ ਹਿਸਾਬ ਦੇ ਨਾਲ ਪੰਜਾਬ ਦੇ ਲੋਕ ਜਵਾਨੀ ਨੂੰ ਬਚਾਉਣ ਦੇ ਲਈ ਵੱਖੋ ਵੱਖ ਉਪਰਾਲੇ ਆ ਜਿਹੜੇ ਪੰਜਾਬ ਦੇ ਲੋਕਾਂ ਨੇ ਸ਼ੁਰੂ ਕੀਤੇ ਆ। ਜਿਵੇਂ ਕਿ ਖਖਰਾਣੇ ਪਿੰਡ ਦੀ ਆਪਾਂ ਗੱਲ ਕਰ ਲਈਏ, ਤਿੰਨਾਂ ਚਾਰਾਂ ਮਹੀਨਿਆਂ ਬਾਅਦ ਟੂਰਨਾਮੈਂਟ ਨਿੱਕਾ ਜਾਂ ਸਾਲ ਬਾਅਦ ਵੱਡਾ ਟੂਰਨਾਮੈਂਟ ਕ੍ਰਿਕਟ ਦਾ ਜਿਹੜਾ ਕਰਾਇਆ ਜਾਂਦਾ।
ਸੋ ਇਸੇ ਤਰ੍ਹਾਂ ਹੋਰ ਵੀ ਪੰਜਾਬ ਦੇ ਬਹੁਤ ਸਾਰੇ ਪਿੰਡਾਂ ਦੇ ਵਿੱਚ ਜਵਾਨੀ ਆ ਜਿਹੜੀ ਵਿਦੇਸ਼ਾਂ ਤੋਂ ਵੀ ਕੂਚ ਪੰਜਾਬ ਦੇ ਵਿੱਚ ਕਰ ਰਹੀ ਆ ਤੇ ਪੰਜਾਬ ਦੇ ਗਰਾਊਂਡਾਂ ਦੇ ਨਾਲ ਵੱਖਰੋ ਵੱਖ ਪੰਚਾਇਤਾਂ ਉਪਰਾਲੇ ਕਰ ਰਹੀਆਂ ਕਿ ਪੰਜਾਬ ਦੀ ਜਵਾਨੀ ਆ ਜਿਹੜੀ ਇਹਨਾਂ ਗਰਾਊਂਡਾਂ ਦੇ ਨਾਲ ਜੋੜੀ ਜਾਵੇ। ਸੋ ਦੇਖ ਸਕਦੇ ਹੋ ਤੁਸੀਂ, ਸਾਡੇ ਪਿੰਡ ਡਾਕਟਰ ਬੇਅੰਤ ਸੇਖੋਂ ਦਾ ਵੀ ਮੈਂ ਧੰਨਵਾਦ ਕਰਦਾ, ਜਿਹੜਾ ਇਹੋ ਜਿਹੇ ਉਪਰਾਲੇ ਕਰਦਾ ਕਿ ਜਵਾਨੀ ਨੂੰ ਆ ਜਿਹੜਾ ਗਰਾਊਂਡ ਦੇ ਨਾਲ ਜੋੜਨ ਦੇ ਲਈ ਪੂਰੀ ਜੱਦੋ-ਜਹਿਦ ਕਰ ਰਿਹਾ। ਸੋ ਦੇਖ ਸਕਦੇ ਆ, ਇਹ ਸਾਡੀਆਂ ਨਿਉਵਾਂ, ਇਹ ਨਿੱਕੇ ਜਿਹੜੇ ਜਵਾਕ ਆ ਸੱਤ ਤੋਂ ਅੱਠ ਸਾਲ ਦੇ, ਇਹ ਪੰਜਾਬ ਦੀ ਭਵਿੱਖ ਆ, ਪੰਜਾਬ ਦੀ ਨਿਉ ਆ। ਜੇ ਅੱਜ ਇਹ ਗਰਾਊਂਡਾਂ ਦੇ ਨਾਲ ਜੁੜ ਕੇ ਰਹਿਣਗੇ ਤਾਂ ਜਵਾਨੀ ਦੇ ਵਿੱਚ ਇਹ ਗਰਾਊਂਡਾਂ ਦੇ ਵਿੱਚ ਖੜ੍ਹ ਕੇ ਵੱਡੀਆਂ ਬੁਲੰਦੀਆਂ ਨੂੰ ਛੂਹ ਸਕਦੇ ਆ। ਸੋ ਇਸ ਕਰਕੇ ਪੰਜਾਬ ਦੇ ਹਰ ਪਿੰਡ ਨੂੰ ਲੋੜ ਆ ਕਿ ਆਪਣੀ ਜਵਾਨੀ ਨੂੰ ਸਾਂਭ ਕੇ ਰੱਖਣ ਦੀ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ, ਕੁਲਦੀਪ ਖੁਖਰਾਣਾ ਪੇਜ ਨੂੰ ਲਾਇਕ ਸ਼ੇਅਰ ਕਰਿਓ। ਧੰਨਵਾਦ ਜੀ।